ਤੁਸੀਂ ਕਿਸਾਨੀ ਸੰਘਰਸ਼ ਨੂੰ ਕਵਰ ਕਰਨ ਦੇ ਲਈ ਔਰ ਦੇਸ਼ ਦੇ ਕੋਨੇ-ਕੋਨੇ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਆਵਾਜ਼ ਨੂੰ ਪਚਾਰਿਓ ਤੁਹਾਡਾ ਧੰਨਵਾਦ ਅੱਜ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲ ਕੇ ਆਏ ਹਾਂ ਕਿ ਮੇਰੇ ਨਾਲ ਸੱਜੇ ਪਾਸੇ ਸਾਡੇ ਮਿਲਕ ਫੈਡ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਸਰਦਾਰ ਬੰਜੀਤ ਸਿੰਘ ਬਲਾਸਪੁਰ ਜੀ ਐਮ ਐਲ ਏ ਸਹਿਵਾਨ ਅਕਬੇ ਪਾਸੇ ਸਰਦਾਰ ਪ੍ਰਿੰਸੀਪਲ ਬੁਧਰਾਮ ਜੀ ਐਮ ਐਲ ਏ ਬਡਾਡਾ ਸਰਦਾਰ ਕਰਮਜੀਤ ਸਿੰਘ ਜੀ ਅਰਮੋਲ ਜਿਹੜੇ ਕਿ ਫਿਲਮ ਜਗਤ ਦੇ ਵੱਡੇ ਸtare ਨੇਗੇ ਤੇ ਹੋਰ ਬਹੁਤ ਸਾਰੇ ਸਾਥੀ ਅੱਜ ਸਰਦਾਰ ਤਕਦੀਰ ਸਿੰਘ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏਗੇ ਬੜੀ ਚੜ੍ਹਦੀ ਕਲਾ ਦੇ ਅੰਦਰ ਨੇਗੇ ਔਰ ਬੜੇ ਦ੍ਰਿੜ ਇਰਾਦੇ ਦੇ ਨਾਲ ਇੱਕ ਵੱਡਾ ਸੰਘਰਸ਼ ਦੇਸ਼ ਦੇ ਕਿਸਾਨ ਲਈ ਲੜ ਰਹੇ ਨੇਗੇ ਦੇਸ਼ ਦੇ ਮਜ਼ਦੂਰ ਲਈ ਲੜ ਰਹੇ ਨੇਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਲੜ ਰਹੇ ਨੇ ਕਿ ਇਹ ਕਿਸ ਤਰ੍ਹਾਂ ਦੇਸ਼ ਦੀ ਕਿਸਾਨੀ ਕਿਸ ਤਰ੍ਹਾਂ ਦੇਸ਼ ਦਾ ਮਜ਼ਦੂਰ ਜਿਹੜਾ ਬਚਾ ਕੇ ਰੱਖਣਾਗਾ ਉਹਦੇ ਲਈ ਮੈਂ ਬੜਾ ਆਸਮੰਦ ਹਾਂਗਾ ਕਿ ਬੜੇ ਉਹ ਕਮਿਟਿਡ ਨੇਗੇ ਬੜੇ ਦ੍ਰਿੜ ਇਰਾਦੇ ਦੇ ਉਹਨਾਂ ਨੇ ਜਿਹੜੇ ਸ਼ਬਦ ਨੇ ਸਾਨੂੰ ਕਹੇ ਕਿ ਮੈਂ ਬਿਲਕੁਲ ਆਪਣੇ ਖੂਨ ਦਾ ਕਤਰਾ-ਕਤਰਾ ਬਹਾ ਕੇ ਵੀ ਜਿਹੜਾ ਕਿਸਾਨੀ ਸੰਘਰਸ਼ਾ ਇਹ ਜਿੱਤ ਪ੍ਰਾਪਤ ਕਰਨੀ ਹੈ ਸੋ ਮੈਂ ਮੈਂ ਆਪਣੇ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਵੀ ਸਮੁੱਚੇ ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰ ਰਿਹਾ ਕਿ ਉਹ 21ਵੀਂ ਸਦੀ ਦੇ ਅੰਦਰ ਦੇਸ਼ ਦੇ ਕਿਸਾਨ ਨੂੰ ਬਚਾਉਣ ਦੀ ਦੇਸ਼ ਦੀ ਕਿਸਾਨੀ ਨੂੰ ਬਦောင်း ਦੀ ਲੜਾਈ ਜਿਹੜੀ ਆ ਉਹ ਲੜ ਰਹੇ ਨੇਗੇ ਕਿਰਕਿਤਰਾ ਹੋਏਗਾ ਜੀ ਲਗਾਤਾਰ ਸਾਰੀਆਂ ਪਾਰਟੀਆਂ ਦੇ ਅੱਖੋਂ ਕਰ ਰਹੇ ਨੇ ਕਿਸਾਨ ਕਹਿ ਰਹੇ ਨੇ ਕਿ ਦਿਮਾਗ ਕਿੰਦਰ ਦੇ ਪਰਵਾਣ ਨਹੀਂ ਰਿਹਾ 32 ਦਿਨ ਹੋ ਚੁੱਕੇ ਨੇ ਡਾਕਟਰ ਕਹਿ ਰਹੇ ਨੇ ਕਿਸੇ ਸਮੇਂ ਕੋਈ ਬੰਦ ਭਾਗੀ ਖਬਰਾਂ ਦਸੋਂ ਆ ਸਕਦੀ ਹੈ ਕਿਉਂਕਿ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦਾ ਫਰਸਟ ਫੇਜ ਚੱਲਿਆ ਸੀ ਜਦੋਂ ਦਿੱਲੀ ਦੇ ਟਿੱਕਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਬਹੁਤ ਵੱਡਾ ਸੰਘਰਸ਼ ਹੋਇਆ ਸੀ ਜਦੋਂ ਕਿਸਾਨ ਨੂੰ ਸਿੱਧੇ ਤੌਰ ਤੇ ਮਾਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀ ਉਸ ਸਮੇਂ ਲਗਭਗ 13-14 ਮਹੀਨਿਆਂ ਤੋਂ ਬਾਅਦ ਦੇਸ਼ ਦੀ ਜਿਹੜੇ ਹੁਕਮਰਾਨ ਸੀ ਮੋਦੀ ਸਾਹਿਬ ਸੀ ਚੁਕੇ ਸੀ ਉਸ ਸਮੇਂ ਉਹ ਬਲੈਕ ਲਾ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਹੋਏ ਸੀਗੇ ਸੋ ਮੈਨੂੰ ਪੂਰਨ ਆਸ ਆ ਕਿ ਕੇਂਦਰ ਸਰਕਾਰ ਨੂੰ ਚੁੱਕਣਾ ਪਊਗਾ ਔਰ ਗੱਲ ਕਰਨੀ ਪਊ ਔਰ ਮਾਮਲੇ ਦਾ ਹੱਲ ਉਹ ਗੱਲਬਾਤ ਰਾਹੀਂ ਨਿਕਲਦਾਗਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਜਿੱਦ ਛੱਡਣੀ ਚਾਹੁੰਦੀ ਆ ਅਸੀਂ ਸਾਰੇ ਤਿਆਰ ਆ ਪਹਿਲਾਂ ਵੀ ਅਸੀਂ ਜਦੋਂ ਪੁਰਾਣੇ ਸਮੇਂ ਗੱਲਬਾਤ ਸ਼ੁਰੂ ਹੋਈ ਸੀ ਉਸ ਸਮੇਂ ਵੀ ਅਸੀਂ ਬੈਠੇ ਸੀ ਅੱਜ ਵੀ ਅਸੀਂ ਤਿਆਰ ਆ ਅਸੀਂ ਕਹਿੰਦੇ ਗੱਲਬਾਤ ਕਰੋ ਮਸਲੇ ਦਾ ਆਪਾਂ ਹੱਲ ਕਰੀਏ ਕੀ ਮਹੱਤਵਪੂਰਨ ਹੈ ਰਾਜ ਸੁਪਰੀਮ ਕੋਰਟ ਦੇ ਵਿੱਚੋਂ ਦੇਖਿਆ ਗਿਆ ਕਿ ਈਮਾ ਸਾਹਿਬ ਨੂੰ ਸਰਕਾਰੀ ਹਸਪਤਾਲ ਦਾਖਲਾ ਕਰਾਇਆ ਗਿਆ ਦੇਖੋ ਅੱਜ ਮੈਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਸਾਰੇ ਸਾਥੀਆਂ ਨੇ ਦੱਸਿਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਜਿਹੜਾ ਆਰਡਰ ਜਾਰੀ ਕੀਤਾਗਾ ਜਿਹਦੇ ਵਿੱਚ ਕਿਸੇ ਨੇ ਕੰਟੈਂਪਟ ਪਾਈ ਆ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਵੇ ਜਾਂ ਉਹਨਾਂ ਨੂੰ ਹਸਪਤਾਲ ਦੇ ਅੰਦਰ ਸ਼ਿਫਟ ਕਰੇ ਸੋ ਇਸ ਤਰ੍ਹਾਂ ਦੀ ਡਾਇਰੈਕਸ਼ਨ ਅੱਜ ਆਨਰੇਬਲ ਸੁਪਰੀਮ ਕੋਰਟ ਵੱਲੋਂ ਦੇਖਣ ਨੂੰ ਮਿਲੀਆਂ ਨੇ ਕਿ ਮੈਂ ਸਮਝਦਾ ਦੇਸ਼ ਦੀ ਸੁਪਰੀਮ ਕੋਰਟ ਨੂੰ ਚਾਹੀਦਾਗਾ ਕਿ ਉਹ ਸਾਨੂੰ ਡਾਇਰੈਕਸ਼ਨਾਂ ਕਰਨ ਦੀ ਬਜਾਏ ਜਾਂ ਦੱਲਿਆਲ ਸਾਹਿਬ ਨੂੰ ਡਾਇਰੈਕਸ਼ਨ ਜਾਰੀ ਕਰਨ ਦੀ ਬਜਾਏ ਜਾਂ ਭਾਰਤੀ ਜਨਤਾ ਪਾਰਟੀ ਸੌਰੀ ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜੀਆਂ ਡਾਇਰੈਕਸ਼ਨਾਂ ਕਰਨ ਦੀ ਬਜਾਏ ਸਿੱਧਾ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਔਰ ਦੱਲਿਆਲ ਸਾਹਿਬ ਨੇ ਖੁਦ ਲੈਟਰ ਦੋ ਲੈਟਰ ਜਿਹੜੇ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੇ ਨੇਗੇ ਗੱਲਬਾਤ ਦਾ ਖੁਦ ਜਿਹੜਾ ਉਹਨਾਂ ਨੇ ਪੇਸ਼ ਕਰ ਕੀਤੀ ਹੈ ਕਿ ਗੱਲਬਾਤ ਕਰੋ ਸੋ ਮੈਂ ਸਮਝਦਾ ਉਹਨਾਂ ਲੈਟਰਾਂ ਦੇ ਉੱਤੇ ਕਗਨੀਸ਼ੈਂਸ ਲੈਣੀ ਚਾਹੀਦੀ ਹੈ ਉਹਨਾਂ ਲੈਟਰਾਂ ਤੋਂ ਸੰਕੇਤ ਲੈਣਾ ਚਾਹੀਦਾ ਉਹਨਾਂ ਲੈਟਰਾਂ ਨੂੰ ਆਧਾਰ ਬਣ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਨਾ ਕਿ ਇਧਰ ਉਧਰ ਡਾਇਰੈਕਸ਼ਨ ਕਰਨ ਸੋ ਸਬਰੀ ਸੁਪਰੀਮ ਕੋਰਟ ਨੂੰ ਇਹੀ ਸਲਾਹ 기 ਕਿ ਤੁਰੰਤ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰਕੇ ਮਸਲਾ 24 ਘੰਟਿਆਂ ਚ ਹੱਲ ਹੋ ਜਾਊਗਾ ਸੋ ਜੇ ਕੇਂਦਰ ਸਰਕਾਰ ਤੋਂ ਕਿਉਂ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਨਾ ਚਾ ਔਰ ਕੇਂਦਰ ਸਰਕਾਰ ਜਿਹੜੀ ਆ ਇਹ ਸਾਰੀਆਂ ਮੰਗਾ ਮੰਨਣ ਦੇ ਲਈ ਮਜਬੂਰ ਹੋਊਗੀ ਜੋ ਦੇਸ਼ ਦੀ ਸੁਪਰੀਮ ਕੋਰਟ ਨੇ ਆਰਡਰ ਜਾਰੀ ਕੀਤਾ ਵੀ ਨਲੇਵਾਲ ਸਾਹਿਬ ਨਹੀਂ ਜਿਹੜਾ ਹੈਗਾ ਹਸਪਤਲ ਠਾਕੀ ਕਰਵਾਇਆ ਜਾ ਸਕਦਾ ਤੇ ਹੈਲਥ ਕਾਰ ਹੋ ਸਕਦਾ ਕਿਸਾਨਾ ਕੋਨੇ ਗਿਆ ਸੀ ਬਿਲਕੁਲ ਸਾਡੀ ਲੀਗਲ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਆ ਬਿਲਕੁਲ ਅਸੀਂ ਪਹਿਲਾਂ ਵੀ ਕਿਸਾਨ ਜੁਨੇ ਦਾ ਪੱਖ ਸਰਦਾਰ ਜਗਜੀਤ ਸਿੰਘ ਢੱਲਿਆ ਜੀ ਦਾ ਪੱਖ ਬੜੀ ਮਜ਼ਬੂਤੀ ਦੇ ਨਾਲ ਦੇਸ਼ ਦੀ ਸੁਪਰੀਮ ਕੋਰਟ ਚ ਰੱਖਿਆ ਗਿਆ ਕੱਲ ਨੂੰ ਦੁਬਾਰਾ ਵੀ ਰੱਖਾਂਗਾ ਸਮਾਂ ਬਾਉਂਡ ਕੀਤਾ ਗਿਆ ਕੱਲ ਤੱਕ ਕਿ ਕਾਰਦਾ ਹੁਕਮ ਕੀ ਹੋ ਗਾ ਸਮਾਂ ਨਾ ਬਿਲਕੁਲ ਅਸੀਂ ਸਾਡੀ ਮੈਂ ਤਾਂ ਆਰਡਰ ਜਿਹੜੇ ਨੇ ਹਜੇ ਪੜ੍ਹੇ ਨਹੀਂ ਹੈਗੇ ਆਰਡਰ ਮੈਂ ਇੱਥੇ ਹੀ ਮੈਨੂੰ ਮਿਲੇ ਲੈ ਦੇਖੇ ਨੇ ਕਿ ਮੈਂ ਸੋ ਉਸ ਤੋਂ ਬਾਅਦ ਸਾਡੀ ਜਿਹੜੀ ਕਾਨੂੰਨੀ ਟੀਮ ਆ ਏਜੀ ਦਾ ਆਫਿਸ ਐਡਵੋਕੇਟ ਚਰਨਲ ਦਾ ਆਫਿਸ ਆ ਉਹ ਸਾਰੇ ਜਣੇ ਬੈਠ ਕੇ ਤੇ ਸਲਾਹ ਕਰਨਗੇ ਬਿਲਕੁਲ ਅਸੀਂ ਟੱਲੇਵਾਲ ਸਾਹਿਬ ਦੇ ਨਾਲ ਸਾਹਿਬ ਲਗਾਤਾਰ ਸੇਧ ਦੇ ਵਿੱਚ ਘਰਾਵਾਟ ਆ ਰਹੀ ਆ ਪੰਜਾਬ ਸਰਕਾਰ ਕਿੱਦਾਂ ਹੁਣ ਤਦਬਾਅ ਪਾਏਗੀ ਕਿਉਂਕਿ ਲਗਾਤਾਰ ਦੇ ਇਸ ਤਰ੍ਹਾਂ ਸਰਵਾਤੇ ਜਾ ਰਹੇ ਨੇ ਟੱਲੇਵਾਲ ਸਾਹਿਬ ਕਮਜ਼ੋਰ ਹੁੰਦੇ ਜਾ ਰਹੇ ਨੇ ਕਿਸੇ ਵੀ ਦੀ ਵੀਡ ਕੀਤੀ ਜਾ ਰਹੀ ਇਸ ਚੀਜ਼ ਨੂੰ ਲੈ ਕੇ ਕਿ ਸਹੀ ਹੋਈ ਬਿਲਕੁਲ ਅਸੀਂ ਤਾਂ ਡੇ 1 ਤੋਂ ਕਿਸਾਨੀ ਸੰਘਰਸ਼ ਦੇ ਨਾਲ ਆ ਪਹਿਲਾ ਪੁਰਾਣੇ ਸੰਘਰਸ਼ ਦੇ ਵਿੱਚ ਵੀ ਇਸ ਸੰਘਰਸ਼ ਦੇ ਵਿੱਚ ਵੀ ਬਿਲਕੁਲ ਨਾਲ ਖੜੇ ਅਸੀਂ ਬਾਰ ਬਾਰ ਇਹੀ ਕੇਂਦਰ ਸਰਕਾਰ ਨੂੰ ਪ੍ਰਜੋਰ ਅਪੀਲ ਕਰ ਰਹੇ ਹਾਂ ਕਿ ਤੁਰੰਤ ਗੱਲਬਾਤ ਕਰਕੇ ਮਾਮਲੇ ਦਾ ਹੱਲ ਹੋਣਾ ਚਾਹੀਦਾ ਦੁਬਾਰਾ ਕੱਲ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਵੀ ਆਜਣਗੇ ਕੱਲ ਨੂੰ ਦੁਬਾਰਾ ਅ ਔਰ ਰੀਡਿਫਾਈਨ ਕਰਕੇ ਅ ਮਸਲੇ ਦਾ ਹੱਲ ਕਰਨਾ ਜਿਹੜਾ ਮੁਆਫਤ ਮਿਲਿਆ ਹੈ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਨਾਲ ਮੀਟਿੰਗ ਕੀਤੀ ਜਾਵੇ ਔਰੀ ਤੌਰ ਦੇ ਉੱਪਰ ਕੈਬਨਿਟ ਦੀ ਮੀਟਿੰਗ ਕੀਤੀ ਜਾਵੇ ਅੱਜ ਉਹਨਾਂ ਨੇ ਕਿਹਾ ਕਿ ਸੀਐਮ ਸਾਹਿਬ ਦਾ ਅਸਟਰੀਡੀਆ ਦੌਰਾ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ ਕਿਉਂਕਿ ਉਸ ਤੋਂ ਪਹਿਲਾਂ ਕੱਲ ਨੂੰ ਮਾਨਜੋਗ ਸੀਐਮ ਸਾਹਿਬ ਕੱਲ ਨੂੰ ਆ ਰਹੇ ਨੇ ਕਿ ਕੱਲ ਉਹ ਜਦਵਾਗੇ ਕਿਉਂਕਿ ਸਾਡੇ ਪ੍ਰਧਾਨ ਜੀ ਵੀ ਮਿਲ ਕੇ ਗਏ ਨੇ ਕਿ ਸਪੀਕਰ ਸਾਹਿਬ ਵੀ ਮਿਲ ਕੇ ਗਏ ਨੇ ਅਸਲ ਉਹਨਾਂ ਨੇ ਬੈਠ ਕੇ ਅਸਲ ਜਿਹੜੀ ਰਣਨੀਤੀ ਬਣਾ ਕੇ ਜਿੱਦਾਂ ਦੀ ਵੀ ਸਹਿਯਤ ਅਸਲੂ ਕਰਾਂਗੇ ਧੰਨਵਾਦ ਹਰਪਾਲ ਸਿੰਘ ਟੀਮਾ ਮਿਲ